ਮੈਨੂੰ ਕਰਨਾ ਫੋਨ ਤੇ ਮੈਂ ਉਸੇ ਵੇਲੇ ਚੁੱਕ ਕੇ ਤੁਰ ਪਣਾ ਝੋਲਾ, ਮਿੰਟੋ ਮਿੰਟੀ ਜਾ ਕੇ ਕੰਮ ਵੀ ਕਰਾਉਣਾ, ਕਈ ਕੁ ਕਰਨਾ। ਤੇ ਵੇਖ ਲਾ ਹੁਣ ਸਾਡੇ ਤੇ ਪਈਆਂ ਨਾ, ਹੁਣ ਲਾਗੇ ਨੀ ਲੱਗਦਾ ਕੋਈ। ਅੱਜ ਕੱਲ ਦੁਨੀਆ ਬੜੀ ਚਲਾਕ ਹੀ ਓ।
ਮੈਂ ਤਾਂ ਹੀ ਤੇ ਤੁਹਾਨੂੰ ਸਮਝਾਉਂਦੀ ਰਹੀ ਸੀ ਕਿ ਮੰਮੀ ਸੰਭਲ ਕੇ ਰਹੋ, ਸੰਭਲ ਕੇ ਰਹੋ, ਕੋਈ ਨਹੀਂ ਮੁੜ ਕੇ ਸਾਥ ਦਿੰਦਾ ਹੁੰਦਾ।
ਅਸੀਂ ਕਿਹੜਾ ਦੱਸਣਾ ਵਾ ਵੀ ਸਾਡੇ ਕੋਲ ਪੈਸੇ ਲੈਂਦੀ ਆ।
ਨਹੀਂ ਚਾਚੀ ਜੀ, ਪਤਾ ਲੱਗਣਾ ਵੀ ਰਹਿੰਦਾ ਵਾ। ਜਿੰਨੀ ਤੇਜ਼ ਰੁਪਿੰਦਰ ਵਾ ਨਾ, ਇਹ ਤਾਂ ਸਾਰਿਆਂ ਨੂੰ ਦੱਸੂਗੀ।
ਨਹੀਂ ਦੱਸਦੀ ਰਣਜੀਤ, ਤੂੰ ਏਦਾਂ ਨਾ ਕਰ ਫਿਕਰ, ਕੋਈ ਗੱਲ ਨਹੀਂ, ਨਹੀਂ ਦੱਸਦੀ।
ਇਹਦੇ ਨਹੀਂ ਗੱਲ ਪਚਦੀ, ਇਹਨੇ ਚ ਝੱਟ ਜਾ ਕੇ ਦੱਸਣਾ ਵਾ।
ਚੱਲ ਅੜੀਏ, ਜਿੱਦਾਂ ਵੀ ਹੁੰਦੀ ਆ ਨਾ, ਤੇ ਸਾਨੂੰ ਨਾ ਕੱਢੀ ਇੱਥੋਂ। ਤੇਰੇ ਗੜੀ ਹੱਥ ਹੀ ਜੋੜਨੇ ਆ, ਅਸੀਂ ਕਿੱਥੇ ਜਾਵਾਂਗੀ? ਤੂੰ ਵੀ ਸਿਆਣੀ ਆ। ਹੁਣ ਮੇਰੀ ਗੱਲ ਸੁਣ, ਦਲਜੀਤ ਨਾਲ ਵੀ ਨਹੀਂ ਚੰਗੀਆਂ ਕੀਤੀਆਂ, ਰੁਪਿੰਦਰ ਨੇ ਕਿੰਨਾ ਕੁ ਕੀਤਾ ਵਾ, ਜਿਹੜਾ ਸਾਨੂੰ ਉਹ ਰੱਖ ਲੇ।
ਤੁਸੀਂ ਨਾਲੇ ਮੈਨੂੰ ਕਹਿਣ ਡੇ ਦਸ ਵਜੇ ਜਾਣਾ ਵਾ, ਹਜੇ ਤੇ ਨੌਂ ਹੀ ਵਜੇ ਆ, ਕੋਈ ਗੱਲ ਨਹੀਂ, ਹੌਸਲਾ ਕਰ ਲਓ।
ਉਹ ਮੈਂ ਉੱਥੇ ਟਾਈਮ ਲੱਗ ਜਾਂਦਾ ਹੁੰਦਾ ਵਾ, ਉਹਨਾਂ ਕਈ ਕੋਈ ਪੁੱਛਣਾ ਵਾ, ਉਹ ਬੜੀਆਂ ਫਾਰਮੈਲਿਟੀਆਂ ਕਰਦੇ ਉਹ।
ਸੰਦੀਪ, ਮੈਂ ਤੇਰੇ ਵੱਲ ਆਈ ਸੀ। ਵੇਖ ਲਾ ਉਹਨਾਂ ਵੱਲ ਦੋਵਾਂ ਨੌ ਸੱਸ ਵੱਲ, ਅਜੇ ਵੀ ਨੀ ਇਹਨਾਂ ਦੀ ਆਕਰ ਜਾਂਦੀ। ਹੁਣ ਕਹਿੰਦੀ ਆ ਕਿਰਾਏ ਤੇ ਰਹਿਣਾ ਵਾ।
ਕਿਰਾਏ ਤੇ ਰਹਿਣਾ ਵਾ?
ਆਹੋ।
ਹੁਣ ਕਿੱਥੇ ਚੱਲੀਆਂ ਵਾ?
ਚੱਲੀਆਂ ਕਿੱਥੇ ਆ, ਮੈਨੂੰ ਕਹਿੰਦੀਆਂ ਵਾ ਕਿ ਕਿਰਾਇਆ ਦੇ ਦਿੰਨੇ ਤੈਨੂੰ।
ਤੇ ਦੀਦੀ, ਤੁਸੀਂ ਮਨਾ ਕਰ ਦੇਣਾ ਸੀ, ਤੁਹਾਨੂੰ ਵੀ ਪਤਾ ਵਾ।
ਸੰਦੀਪ, ਮੈਂ ਬੜਾ ਮਨਾ ਕੀਤਾ ਵਾ, ਪਰ ਉਹ ਨੀ ਮੰਨਦੀਆਂ। ਕਹਿੰਦੀਆਂ ਅਸੀਂ ਹੋਰ ਕਿਤੇ ਨਹੀਂ ਜਾਣਾ, ਜਿਹੜਾ ਅਸੀਂ ਹੋਰ ਕਿਤੇ ਕਿਰਾਇਆ ਦੇਣਾ ਉਹ ਤੈਨੂੰ ਦੇ ਦਿੰਨੇ ਆ।
ਲਵਲੀ ਕਿਹੜਾ ਕਮਾਉਣ ਡਿਆ ਵਾ, ਕਿੱਥੋਂ ਪੈਸੇ ਦੇਣੇ ਇੰਨੇ?
ਮੇਰੇ ਕੋ ਨਹੀਂ ਆ ਪੱਠੇ ਪੈਂਦੇ, ਠੀਕ ਆ ਨਾ? ਮੈਨੂੰ ਤੇ ਫਾਹੇ ਲਾ ਹਾਂ ਗਾਈ ਲਿਆ ਕੇ। ਆਪ ਤਾਂ ਤੁਸੀਂ ਲੱਗੀਆਂ ਜੀ।
ਤੇ ਮਾਰਾ ਹੀ ਮੈਂ ਤੇ ਕਹਿੰਦੀ ਵੀ ਚੱਲ ਗਾਈ ਬੰਨ ਲੈਂਦੇ, ਦੁੱਧ ਦੱਧ ਪਾਉਂਦੇ ਤੇ ਆਪਣਾ ਟਾਈਮ ਪਾਸ ਕਰਦੇ।
ਉਹ ਮੇਰੀ ਸੁਣ ਗੱਲ, ਉਹ ਵੱਡੀ ਵਾਲੇ ਚੱਲ ਜਾਓ, ਆਪੇ ਤੁਹਾਨੂੰ ਰੋਟੀ ਖਵਾਲ ਦੂਗੀ।